ਇੱਕ ਹੋਰ ਗੱਲ ਆ, ਇੱਕ ਹੋਰ ਗੱਲ ਆ, ਜੇ ਆਪਾਂ ਮਿਸਤਰੀ ਬੁਲਾਉਂਦੇ ਉਹਨੇ 2000 ਰੁਪਏ ਲੈ ਜਾਣਾ ਤਾ, ਲੈ ਜਾਣਾ ਤਾਂ ਨਾ।
ਪੈਂਚਰ ਕਰਕੇ। ਆਰਾਮ ਨਾਲ ਲੈ ਜਾਣਾ
ਉਹ ਹੁਣ 2000 ਰੁਪਏ ਕਿਹਨੂੰ ਮਿਲਣਾ ਚਾਹੀਦਾ?
ਮੈਨੂੰ।
ਜਿਹਨੇ ਕੰਮ ਕਰਿਆ। ਆਪਾਂ ਦੋਵਾਂ ਨੇ ਕਰਿਆ, ਹਜ਼ਾਰ ਹਜ਼ਾਰ ਬਣਦਾ।
ਆ ਦੇਖ, ਆ ਸੱਦੀ ਨਾ ਸਦਾਈ ਹੈ, ਸੱਦੀ ਨਾ ਸਦਾਈ, ਕਹਿੰਦਾ ਮੈਂ ਲਾੜੇ ਦੀ ਤਾਈ।
ਮੈਂ ਲਾੜੇ ਦੀ ਤਾਈ ਹੈ।
ਨਹੀਂ ਹੁਣ ਬਣਿਆ ਪ੍ਰੈਸ਼ਰ ਮੋਟਰ ਦਾ। ਹਾਂ ਜੀ ਡਾਕਟਰ ਸਾਹਿਬ, ਗੁਲਾਟੀ ਸਾਹਿਬ, ਬਣ ਗਿਆ ਪ੍ਰੈਸ਼ਰ ਮੋਟਰ ਦਾ।
ਬਣ ਗਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਕਰਦੇ ਆਂ ਬਲੌਗ ਸ਼ੁਰੂ। ਅੱਜ ਇੱਕ ਲੱਗੇ ਆਂ ਬਲੌਗ ਘਰ ਤੋਂ ਸ਼ੁਰੂ ਕਰਨ, ਕਰਦੇ ਆਂ ਘਰ ਤੋਂ ਸ਼ੁਰੂ ਬਲੌਗ। ਤੇ ਸਭ ਤੋਂ ਪਹਿਲਾਂ ਮਿਲੋ ਫੈਮਿਲੀ ਨੂੰ। ਲਓ ਜੀ ਮਿਲੋ ਇਹਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਗੱਲ, ਬੜਾ ਖੁਸ਼ ਹੁੰਦੀ, ਕੁਛ ਮਿਲ ਗਿਆ?
ਮਿਲ ਗਿਆ, ਗੱਲੇ ਤੁਸੀਂ ਆ ਜੀ ਤਾਂ ਮਿਲ।
ਅੱਛਾ, ਤੇ ਇੱਧਰ ਦੇਖੋ ਜੀ ਸਾਡੇ ਡਾਕਟਰ ਗੁਲਾਟੀ, ਮਸ਼ਹੂਰ ਡਾਕਟਰ ਗੁਲਾਟੀ। ਅੱਜ ਕਿਆ ਕਰਨ ਲੱਗੇ ਡਾਕਟਰ ਗੁਲਾਟੀ?
ਅੱਜ ਮੋਟਰ ਦਾ ਆਪਰੇਸ਼ਨ।
ਅੱਜ ਜੀ ਮੋਟਰ ਦਾ ਲੱਗੇ ਆਪਰੇਸ਼ਨ ਕਰਨ। ਮੋਟਰ ਸਾਡੀ ਲੈਂਦੀ ਹੈ ਏਅਰ, ਇਹ ਹਵਾ, ਏਅਰ ਹਵਾ ਇੱਕੋ ਗੱਲ ਆ।
ਹਵਾ। ਅੱਛਾ। ਹੂੰ।
ਇਹਨੂੰ ਬਾਹਰ ਕੱਢ ਕੇ ਦੇਖਣਾ ਵੀ ਕਿੱਥੇ ਤੇ ਇਹਦੀ ਪਾਈਪ ਲੀਕ ਆ।
ਅੱਛਾ।
ਇਹਨੂੰ ਕਹਿੰਦੇ ਆ doctor Gulati all India permit.
permit.
ਹੁਣ ਡੈਡੀ ਨੂੰ ਵੀ ਕੋਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਦਿਓ।
ਜੋ ਮਰਜ਼ੀ ਕਰੀ ਜਾਓ ਜੀ, ਸਾਰਿਆਂ ਨੂੰ ਮੇਰੇ ਕੰਨੀ ਤੇ ਸਤਿ ਸ੍ਰੀ ਅਕਾਲ ਆ ਜੀ।
ਬੱਲੇ ਬੱਲੇ,
ਤੇ ਆਪਾਂ ਲੱਗੇ ਹੁਣ ਆਹ ਮੋਟਰ ਖੋਲਣ ਜੀ। ਆਹ ਕਲੰਪ ਖੋਲ ਤੇ ਦੋ, ਆ ਦੇਖੋ ਜੀ, ਇਹ ਹੁਣ ਆਹ ਪਾਈਪ ਕੱਢ ਕੇ ਬਾਹਰ ਤੇ ਦੂਆ ਪਾਈਪ ਪਾਉਣਾ।
ਖੋਲੋ ਫਿਰ ਇਹਨੂੰ। ਹੂੰ। ਖੋਲੋ ਫਿਰ, ਹੱਥ 'ਚ ਨਾ ਮਰਾ ਲਿਓ ਪੇਸ਼ਕਸ਼। ਇਹ ਪੈਪ ਪਾੜ ਦੇਣੀ ਮੈਨੂੰ ਲੱਗਦਾ।
ਉਹ ਤੂੰ ਤਾਂ ਬਹੁਤ ਕੁਝ ਕਹਿਣਾ, ਪਾਈਪ ਪਾੜ ਦੇਣੀ ਆ।
ਹੂੰ।
ਆਪਦਾ ਡੱਕਾ ਹਿਲਾਉਣਾ ਨੀ ਕੰਮ ਦਾ।
ਇਹ ਡਾਕਟਰ ਗੁਲਾਟੀ ਆ,
ਜੇ ਮੈਂ ਖੋਲ ਕੇ ਦਿਖਾਤੀ ਐਦਾਂ ਹੀ, ਤੁਸੀਂ ਜ਼ੋਰ ਲਾ ਕੇ ਖੋਲਣੀ, ਮੈਂ ਬਿਨਾਂ ਜ਼ੋਰ ਲਾਏ ਤੇ ਖੋਲਣੀ ਹੈ।
ਐਦਾਂ ਹੀ ਖੁੱਲ ਜਾਣੀ ਆ, ਸਾਤੇ ਵੀ ਖੁੱਲ ਜਾਣੀ ਆ।
ਲੈ ਕਰਾ ਲਓ ਪੱਧਰ ਕਰ।
ਲੈ ਹੱਸ ਹੈਗੀ
ਹਾਂ ਬਈ ਹਾਂ, ਹੈਗੀ ਬਈ ਹੈਗੀ ਗੱਲਬਾਤ ਡਾਕਟਰ ਗੁਲਾਟੀ 'ਚ ਪੂਰੀ। ਲੈ ਚੱਲ ਕੋਈ ਨਹੀਂ, ਨਿਕਲਦੇ ਹੀ ਰਹਿੰਦੇ ਆ ਇਹ।
ਆ, ਪੇਜ ਪੈਸ ਨਿਕਲ ਗਿਆ ਮੇਰਾ। ਤੇ ਹੁਣ ਇੱਧਰੋਂ ਖੋਲਾਂ।
ਖੋਲੋ।
ਹਥਿਆਰ ਸਾਰੇ ਰੱਖੇ ਹੋਏ ਆ ਜੀ ਆਪਾਂ ਨੇ, ਤਾਂ ਹੀ ਕਹਿੰਦੇ ਕਿ ਡਾਕਟਰ ਗੁਲਾਟੀ ਆਪਾਂ ਨੂੰ। ਆ ਲਓ ਜੀ, ਖੁੱਲ ਗਿਆ ਜੀ।
ਕਸਣ ਲੱਗ ਗਏ। ਖੁੱਲ ਗਿਆ, ਕਸਣ ਲੱਗ ਗਿਆ ਤੇ ਉਲਟੇ ਪਾਸੇ ਨੂੰ।
ਆ ਲਓ, ਉਹ ਖੁੱਲ ਗਿਆ ਜੀ। ਲੈ
ਲੈ ਲੈ, ਕਿਆ ਗੱਲ, ਸਲਿੱਪ ਕਿਉਂ ਕਰਦਾ ਉਹ?
ਸਲਿੱਪ ਤਾਂ ਬੜੇ ਬੜੇ ਕਰ ਜਾਂਦੇ ਇੱਥੇ, ਇਹ ਤਾਂ ਫਿਰ ਪਾਈਪ ਰੈਂਚ ਆ।
ਇੱਥੇ ਭਗਵੰਤ ਮਾਨ ਵਰਗੇ ਸਲਿੱਪ ਕਰ ਜਾਂਦੇ ਹੈ।
ਹਾਂ, ਬਿਪਤਾ ਛਿੜੀ ਪਈ ਆ ਹੁਣ, ਜਿੱਦਾਂ ਕੱਲ੍ਹ ਆ ਹੁਣ ਸਹੁੰ ਚੱਕੀ ਆ
ਹੂੰ। ਅੱਛਾ।
ਆ ਪਿੱਠ ਵੀ ਕਰਤੀ ਕੌਣ ਹੈ।
ਹੈ ਬਾਈ।
ਹੂੰ।
ਮੈਂ ਕਿਹਾ ਕੱਲ੍ਹ ਦੀ ਉਹਨੂੰ ਬਿਪਤਾ ਛਿੜੀ ਪਈ ਆ।
ਹੂੰ। ਖੜ੍ਹ ਜਾਓ ਡਾਕਟਰ ਸਾਹਿਬ, ਮੈਂ ਆਉਂਦਾ, ਤੁਹਾਡੇ ਵੱਸ ਦਾ ਕੰਮ ਨਹੀਂ ਆ, ਮੈਨੂੰ ਆਉਣਾ ਹੀ ਪੈਣਾ।
ਮਾੜਾ ਜਿਹਾ ਉੱਪਰ ਚੱਕਣੀ ਆ ਜਾ।
ਖੁੱਲ ਗਈ?
ਹਾਂ ਚੱਕ।
ਆ ਲਿਆਉਣਾ ਪੈਣਾ ਹੁਣ ਨਵਾਂ ਆਪਾਂ ਨੂੰ।
ਕਿਹੜਾ?
ਆਹ ਜੁਗਾੜ ਇੱਕ ਰਬੜ ਟਿਊਬ ਜੀ ਕੱਟ ਕੇ ਲਾ ਦੂੰਗਾ।
ਕੁਛ ਨਹੀਂ ਹੈਗਾ, ਕੁਛ ਨਹੀਂ, ਇਹ ਐਕਣੇ ਲੱਗ ਜਾਣੀ ਹੈ। ਕੁਛ ਨਹੀਂ, ਕੁਛ ਨਹੀਂ, ਐਕਣੇ ਕੱਟਾਂਗੇ।
ਚੱਕ ਦੀਏ ਫਿਰ ਫੱਟੇ ਬੋਲੇ।
ਹਾਂ ਚੱਕ ਚੱਕ ਚੱਕ
ਕਿਆ ਕਰਦਾ ਉਧਰ ਕਰ।
ਚੱਕ ਹੁਣ ਫੇਰ ਇਹ ਲੈ।
ਜਾਮ ਹੋਈ ਵੀ ਜਾਮ।
ਚੱਲ।
ਲੱਗਦਾ ਜ਼ੋਰ ਹਾਂ ਲੈ।
ਟੁੱਟਦਾ ਨਹੀਂ ਹੁਣ।
ਨਹੀਂ ਟੁੱਟਦੀ ਹੈਗੀ।
ਨਹੀਂ, ਮੇਰੀ ਸਲਾਹ ਹੈ ਨਾ ਗੇਟ ਖੋਲ ਕੇ ਬਾਹਰ ਨੂੰ ਕਰੀਏ।
ਖੜ ਜਾਓ ਜੀ, ਉਰੇ ਫੜ ਕੇ ਰੱਖ।
ਹਾਂ ਹਾਂ, ਫੜੀ। ਇਹਨੂੰ ਪੱਟ ਹੋਣਾ, ਇਹਨੂੰ ਪੱਟ ਹੋਣਾ ਵਾਲਾ ਉਹ ਵਿੱਚ ਗਿਰ ਗਿਆ, ਉਹਦੇ ਨਾਲ ਦਮ ਜਾਣਾ ਉਹਨੇ।
ਉਹ ਨਹੀਂ ਜਾਂਦਾ,
ਲੈ
ਜਾਂਦਾ।
ਐਂ ਕੱਢੀ ਜਾਣੀ ਬਸ ਗੈਲ ਦੀ ਗੈਲ।
ਬਸ ਚਲੋ ਚਲੋ ਜੀ, ਛੱਡੋ।
ਚੱਲ ਚੱਕ ਦੇ ਤਾਰ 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 ਬਾਹਰ ਦੇ।
ਤਾਰ ਨਹੀਂ ਫਸਣ ਦਿੰਦਾ। ਹੱਥ ਚੱਕਿਓ, ਸਾਨੂੰ ਕਰ ਦੋ ਉੱਤੇ। ਜ਼ੋਰ ਲਗਾ ਕੇ ਲੋ ਛੱਡੇ।
ਆਇਸ਼ਾ।
ਐ ਸ਼ਾਬਾਸ਼।
ਹਾਂ,
ਮੈਂ ਹੀ ਸਾਈਡ ਹੋ ਜਾਵਾਂ ਕਿਤੇ ਮੇਰੇ ਹੀ ਵੱਜੇ।
ਤਾਰ ਖਿੱਚ, ਤਾਰ
ਤਾਰ ਖਿੱਚ।
ਖਿੱਚ ਲਈ ਤਾਰ, ਖਿੱਚ ਖਿੱਚ।
ਚੱਲ ਹੋਰ ਖਿੱਚ, ਤਾਰ ਖਿੱਚ।
ਇੱਕ ਮਿੰਟ ਫੜ ਕੇ ਰੱਖਿਓ।
ਹਾਂ,
ਖਿੱਚ, ਇੱਕ ਮਿੰਟ ਫੜ ਕੇ ਰੱਖਿਓ, ਫੜ ਕੇ।
ਸਿੱਧੀ ਆ ਜਾ।
ਖਿੱਚ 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 ਖਿੱਚ।
ਚੱਲ
ਫੜ ਕੇ ਰੱਖਿਓ। ਆ ਦੇਖ ਡੋਰਾਂ ਨਿਆਣਿਆਂ ਦੀਆਂ,
ਦੇਖੀ ਹੱਥ 'ਚ ਨਾ ਪਿਆ
ਚਾਈਨੀਜ਼ ਡੋਰ ਦੇਖੋ ਵਿੱਚ ਤੇ ਨਿਕਲੀ। ਕੋਲ ਆਇਆ, ਇੰਨੀ ਦੂਰ ਨਾ ਜਾ।
ਫੇਰ।
ਤੋੜਦਾ ਕੁਛ।
ਖੜ ਜੋ, ਖੜ ਜੋ, ਖੜ ਜੋ। ਧੱਕਾ ਨਹੀਂ ਕਰਨਾ। ਫਸ ਗਈ, ਛੱਡ ਦੋ ਇੱਕ ਮਿੰਟ।
ਥੱਲੇ ਛੱਡ, ਥੱਲੇ ਮਾਰ ਥੋੜੀ ਦੇਰ। ਆ ਗਈ ਉੱਪਰ।
ਇਹ ਤਾਂ ਫਸ ਗਈ, ਫਸ ਗਈ।
ਤੁਸੀਂ ਮਸ਼ੀਨ 'ਚ ਪਾ ਦੇਣਾ।
ਨਿਕਲੇ, ਫੇਰ ਫਸ ਗਈ, ਆ ਗਈ।
ਦੇਖਿਆ ਜਿਹੜੀ ਤੇ ਕਦਰ ਟਾਈਮ ਕਰੀ ਭੱਦਰ ਕਰੀ।
ਮੈਂ ਨਹੀਂ ਕਰੀ ਇਹ, ਉਹ ਪਹਿਲਾਂ ਦੀ।
ਆਓ ਦੇਖ ਹੁਣ ਸੁੱਟ ਮਾਰ ਕੇ ਆ ਦੇਖ।
ਕੋਈ ਗੱਲ ਨਹੀਂ, ਨਿਕਲਿਆ ਹੀ ਨਾ। ਆ ਦੇਖੋ ਜੀ, ਆ ਫਸ ਗਈ ਹੈਗੀ ਦੀ, ਛਾਂ ਚੜ ਗਿਆ ਹੈਗੀ ਹੈਗੀ। ਲੀਕ ਕਿੱਥੋਂ ਕਰਦੀ ਆ?
ਪਾਣੀ ਦਾ ਹੀ ਪੱਤਣ ਥੱਲੇ ਗਿਆ ਹੁਣ।
ਨਹੀਂ ਡੈਡੀ, ਮੰਨ ਲਓ ਪਾਣੀ ਦੇ ਬਰਤਨ ਕਿਵੇਂ ਥੱਲੇ ਚਲੇ।
ਨਹੀਂ,
ਆ ਦੇਖੋ ਨਿਆਣਿਆਂ ਦੀ ਚਾਈਨੀਜ਼ ਡੋਰ।
ਕੈਂਚੀ ਲੈ ਕੇ ਵੱਢੋ ਯਾਰ, ਇਹਨੂੰ ਕੱਢੋ।
ਹਾਂ, ਕੱਢਦੇ ਆ।
ਲਓ ਜੀ, ਢੋਲ ਭਰ ਕੇ ਹੁਣ ਇਹਨੂੰ ਮੋਟਰ ਨੂੰ ਰੱਖਾਂਗੇ ਵਿੱਚ। ਖੜ ਜਾ, ਖੜ ਜਾ ਭਾਈ, ਕਿਉਂ ਜ਼ੋਰ ਮਾਰਦਾ ਕਲਾ?
ਉਹ ਡਾਕਟਰ ਗੁਲਾਟੀ ਆ, ਹੁਣ ਜ਼ੋਰ ਮਾਰਨਾ ਨਹੀਂ।
ਠੀਕ ਹੈ, ਇਹਨੂੰ ਵਿੱਚ ਰੱਖਾਂਗੇ, ਫਿਰ ਇਹ ਇਹਦੇ ਵਿੱਚ ਡੁੱਬ ਜੂਗਾ, ਫਿਰ ਇਹ ਪਾਣੀ ਚੱਕੂਗੀ, ਫਿਰ ਪਤਾ ਲੱਗੂਗਾ ਸਾਨੂੰ ਵੀ ਕਿੱਥੋਂ ਲੀਕ ਆ। ਆਹ ਪਾਈਪ ਕਿਤੋਂ ਲੀਕ ਆ। ਜਦ ਮੋਟਰ ਚਲਾਉਂਦੇ ਆ ਨਾ ਤਾਂ ਪਾਣੀ ਉੱਪਰ ਨਹੀਂ ਆਉਂਦਾ, ਥੱਲੇ ਗਿਰੀ ਜਾਂਦਾ। ਚੱਕਰ ਕਿਆ ਹੈ ਦੇਖਣਾ ਆਪਾਂ ਨੇ ਹੁਣ। ਆਹ ਢੋਲ ਭਰ ਜਾਵੇ ਫਿਰ ਦੇਖਣਾ।
ਮੈਨੂੰ ਲੱਗਦਾ ਪੰਪ ਹੀ ਵਾਪਸ ਗੇਰਦਾ ਪਾਣੀ।
ਪੰਪ ਨਹੀਂ ਵਾਪਸ ਗੇਰਦਾ ਜੀ, ਪੰਪ ਵਾਪਸ ਨਹੀਂ ਗੇਰ ਸਕਦਾ, ਪੰਪ ਵਾਪਸ ਨਹੀਂ ਗੇਰਦਾ। ਪੈਣ ਪਾਣੀ ਆ ਉਹ ਜਿੱਥੇ ਤੱਕ ਪਾਣੀ ਦਾ ਲੇਵਲ ਆ ਨਾ, ਦੇਖੋ ਉਹ ਜਿੱਥੇ ਤੱਕ ਪਾਣੀ ਦਾ ਲੇਵਲ ਆ, ਉਹ ਤੋਂ ਥੱਲੇ ਉੱਪਰ ਤੋਂ ਕਿਤੋਂ ਪਾਈਪ ਲੀਕ ਆ, ਬਸ ਉੱਥੋਂ ਪਾਣੀ ਥੱਲੇ ਕਰਦਾ। ਹੁਣ ਪਤਾ ਲੱਗ ਜਾਣਾ, ਜੇ ਤਾਂ ਉਰੇ ਤੇ ਲੀਕ ਹੋਇਆ ਤਾਂ ਵੀ ਪਤਾ ਲੱਗ ਜਾਣਾ, ਜੇ ਉਹ ਉੱਧਰ ਕਿਤੇ ਤੇ ਲੀਕ ਹੋਇਆ ਤਾਂ ਵੀ ਪਤਾ ਲੱਗ ਜਾਣਾ।
ਪਾਣੀ ਉਹ ਬਹੁਤ ਘੱਟ ਆਉਂਦਾ।
ਚਲੋ ਚੱਕੋ ਫਿਰ ਇਹਨੂੰ ਰੱਖੀਏ ਜੀ। ਲਓ ਜੀ,
ਇਹਦੇ 'ਚ ਕਿੱਥੇ ਆ ਜਾਊਗਾ ਪਾਣੀ ਸਾਡਾ ਪੂਰਾ?
ਪਾਣੀ ਆ ਜਾਣਾ, ਭਰ ਜਾਣਾ ਜਦ ਇਹਨੇ ਭਰਨਾ, ਇੱਥੇ ਤੱਕ ਪਤਾ ਲੱਗ ਜਾਣਾ। ਪਾਣੀ ਭਰੂਗਾ ਤਾਂ ਹੀ ਆ, ਉਹ ਭਰੂਗਾ ਹੁਣ ਉੱਧਰ।
ਉਹ ਤੇਰਾ ਬਾਪੂ ਤਾਂ ਉਧਰ ਹੋਇਆ ਪਿਆ ਉਹ ਤੇਰਾ ਬਾਪੂ ਤਾਂ ਮੁੜਿਆ ਪਿਆ ਉਧਰ।
ਹਾਂ ਬਲ ਪਿਆ ਉਹ। ਓਹੋ, ਤਾਂ ਹੀ ਪਾਣੀ ਘੱਟ ਆਉਂਦਾ। ਲਓ ਜੀ, ਬਾਪੂ ਖੋਲਤਾ, ਬਾਪੂ ਖੋਲਤਾ।
ਬੋਲਦਾ ਹੀ ਬਹੁਤ ਆ ਸਾਡਾ ਟੱਬਰ।
ਹਾਂ, ਡਾਂਸ ਕਰੀ ਜਾਓ, ਕੰਮ ਨਾ ਕਰਿਓ ਕੋਈ।
ਕੰਮ ਵੀ ਨੀ, ਨਾਲੇ ਨੱਚੋ ਕੁੱਦੋ, ਹੱਸੋ ਖੇਡੋ, ਮਨ ਕਾ ਚਾਹ,
ਲਓ,
ਮਨ ਦਾ ਚਾਹ ਵੀ ਪੂਰਾ ਕਰੋਗੇ।
ਮੇਰਾ ਕੰਮ ਸਾਰਾ ਵਿੱਚੇ ਛਡਾਤਾ, ਦੇਖੋ ਕੱਪੜੇ।
ਤੇਰਾ ਤਾਂ ਰੋਜ਼ ਹੀ ਛੁੱਟਿਆ ਰਹਿੰਦਾ ਕੰਮ, ਤੇਰਾ ਤਾਂ ਕੰਮ ਕੋਈ
ਤੇਰਾ ਤਾਂ ਰੋਜ਼ ਹੀ ਰਹਿੰਦਾ ਕੰਮ, ਇਹ ਕੰਮ ਦੇ ਕਿਆ ਲੇਖੇ ਆ,
ਹੋਰ ਸਾਡੇ ਕੰਮ ਦੇ ਹੀ ਲੇਖੇ ਆ ਬਸ।
ਸਾਡੇ ਕੰਮ ਦੇ ਤਾਂ ਹੈਗੇ ਹੀ ਆ ਭਲਾ, ਅਸੀਂ ਤਾਂ ਕੰਮ।
ਬੜੇ ਖੂਹ ਪੜਦੀ ਆ ਤੂੰ।
ਤੁਸੀਂ ਕਿਆ ਹੂ ਪੱਟਾ ਲੱਗੇ ਵੇ ਆ?
ਅਸੀਂ ਤਾਂ ਦੇਖ ਕਿੰਨਾ ਤੇਰੇ ਸਾਹਮਣੇ ਕਿਆ ਕਰਦੇ ਆ।
ਬਸ ਠੀਕ ਆ, ਵਧੀਆ ਲੱਗੇ ਰਹੋ।
ਹੁਣ ਜਿੰਨਾ ਚਿਰ ਇਹ ਢੋਲ ਨਹੀਂ ਭਰਦਾ ਉਨਾ ਚਿਰ ਇਹਦਾ ਪਤਾ ਨਹੀਂ ਚੱਲਣਾ ਸਾਨੂੰ।
ਉਹ ਭਰ ਜਾਣਾ ਹੁਣ ਇਹਨਾਂ ਦੋ ਸੂਪਿਆਂ 'ਚ ਖਾਲੀ ਵੀ ਕਰ ਦੇਣਾ।
ਇਹਨੂੰ ਬੰਦੇ ਰੱਖੋ ਨਾ, ਖੁੱਲਾ ਹੀ ਬਾਹਰ।
ਇਹ ਤਾਂ ਬੰਦ ਆ, ਇੱਧਰ ਨੂੰ ਆਊ, ਦੂਏ ਪਾਸੇ ਨੂੰ ਆ ਜਾਣਾ ਪਾਣੀ।
ਇਹ ਵੀ ਜਾਮ ਹੋ ਗਿਆ ਸੌਰਾ।
ਭੂਕ ਨਾ ਪਸਲਾ
ਲੈ ਜੀ, ਇਹ ਵੀ ਬੰਦ ਕਰਤਾ। ਹੁਣ ਮੈਨੂੰ ਸ਼ੱਕ ਪੈਂਦੀ ਆ ਇੱਥੇ ਤੋਂ, ਆਇਆ ਦੇਖ ਇੱਥੋਂ ਹੀ ਲੀਕ ਆ, ਹੁਣੇ ਪਤਾ ਲੱਗ ਜਾਣਾ।
ਉਹ ਇੱਥੇ ਤੇ ਨਹੀਂ ਲੀਕ ਹੋਊ। ਚੱਲ ਦੇਖਦੇ ਹਾਂ, ਚੱਲ ਕੋਈ ਨੀ, ਛੇੜਨਾ ਤੂੰ ਢੇੜਨਾ, ਆਪੇ ਪਾਣੀ ਬਾਹਰ ਗਿਰੇ ਹੁਣ।
ਹਾਂ, ਪਤਾ ਲੱਗ ਜਾਣਾ ਹੈਗੀ ਹੁਣ।
ਦੋਹੇ ਇੱਕ ਤੇ ਇੱਕ ਕਾਲੇ ਆ।
ਮਿੰਟ 5 ਰੁਕੋ, ਪਤਾ ਲੱਗ ਜਾਣਾ ਹੈਗੀ ਜਦੇ। ਇਹ ਜੀ ਸਾਡੇ ਮਸ਼ਹੂਰ ਡਾਕਟਰ ਗੁਲਾਟੀ ਜੀ, ਮੈਂ ਜੀ ਇਹਨਾਂ ਦਾ ਕੰਪਾਊਂਡਰ ਮਸ਼ਹੂਰ ਪਲਾਟੀ ਜੀ, ਪਲਾਟੀ ਜੀ, ਇੱਕ ਗੁਲਾਟੀ ਇੱਕ ਪਲਾਟੀ।
ਹੈਲਪਰ ਪਲਾਟੀ ਜੀ, ਇਹ ਮੇਰਾ ਇਹ ਕੰਪਿਊਟਰ ਆ ਜੀ ਮੇਰਾ, ਇਹ ਸਮਾਨ ਸਮੂਨ ਲਿਆ ਕੇ ਦਿੰਦਾ ਮੈਨੂੰ, ਮੇਰੇ ਗੱਲ ਹੈਲਪ ਕਰਦਾ, ਹੈਲਪਰ।
ਹਾਂ, ਹੈਲਪਰ।
ਮਿੰਟਾਂ ਜਰਾ ਸਿੰਗ ਫਸ ਜਾਂਦੇ ਆ ਗੁਲਾਟੀ ਪਲਾਟੀ ਦੇ।
ਉਹ ਕੰਮ ਕਰਦੇ ਕਰਦੇ ਫਸ ਜਾਂਦੇ ਹੁੰਦੇ ਆ।
ਇਹ ਤਾਂ ਬੂਰੀਆਂ ਦੇ ਫਸਣੇ ਹੀ ਆ। ਇਹਨੂੰ ਵੀ ਕੋਲੋਂ ਉਹ ਚੱਕ ਇੱਥੇ ਰੱਖ, ਇਹਨੂੰ ਇਹਦੇ ਚ ਪਾ ਦੇ, ਮੈਨੂੰ ਪਾਣੀ ਘੱਟ ਵੱਧ ਜਦੇ ਉਹ ਹੋ ਜਾਣਾ
ਨਾਲੇ ਅਸੀਂ ਪਤਾ ਕਿਹੜੇ ਆ, ਘਰੇੜ ਆ ਅਸੀਂ, ਘਰੇੜ।
ਪਾਣੀ। ਇਹ ਤਾਂ ਮੂੰਹ ਇਹ ਤੇ ਚ ਕਰ ਲਾ, ਜਾਂ ਚਲਾਉਂਗਾ ਨਾ ਹੁਣ ਵਿੱਚੇ ਗਿਰੂਗਾ ਪਾਣੀ।
ਕਰੇੜ ਹੋਗੇ।
ਪਰ ਹਾਂ, ਉੱਧਰ ਤੇ ਵੀ ਬੰਦ ਕਰਨਾ ਪੈਣਾ।
ਕਿੱਧਰ ਤੇ?
ਉਹ ਤਾਂ ਹੀ ਪਤਾ ਲੱਗੂਗਾ।
ਉਹ ਨਹੀਂ, ਹੁਣ ਇੱਥੇ ਪਾਣੀ ਦੇ ਵਿੱਚੇ ਗਿਰੀ ਜਾਣਾ, ਦੁਬਾਰੇ ਚੱਕ ਆਈ ਨਾ, ਫਿਰ ਉਧਰ ਲਿਜਾਈ ਜਾਣਾ। ਜੇ ਡੁੱਬ ਗਈ, ਪਾਣੀ ਨਹੀਂ ਨਾ ਘਟੂਗਾ ਆਪਣਾ। ਅੱਛਾ।
ਸਕੀਮ ਤਾਂ ਪੂਰੀ ਆ ਆਪਣੀ।
ਉੱਪਰ ਤੱਕ ਭਰ ਲਾਈ।
ਭਰ ਗਈ ਬਸ।
ਚੱਲ।
ਭਰ ਲੈਣ ਦੋ ਹੋਰ। ਉਹਨੇ ਇੱਕੋ ਸੂਟੇ 'ਚ ਨਾ ਮਾਰਨਾ ਉੱਪਰ।
ਪੰਪ ਚਲਾ ਦੇ, ਇਹਨਾਂ ਥੱਲੇ ਜਾਈ ਜਾਊਗਾ, ਨਾਲੇ ਪਾਣੀ ਤਾਂ ਗੈਸ ਦੀ ਉਧਰ ਚੱਲਦਾ ਹੀ।
ਲਓ ਜੀ, ਲੱਗੇ ਆ ਚਲਾਉਣ।
ਚੱਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੇਖੋ ਕਿੱਧਰ ਪਾਣੀ ਲੀਕ।
ਕਰੰਟ ਵੱਜਿਆ?
ਤੈਨੂੰ ਵੀ ਪਤਾ ਵੀ ਅੱਠ।
ਅੱਠ।
ਮੈਂ ਕਾਹਤੇ ਕੱਪੜਾ ਲਿਆ?
ਪਾਣੀ ਨਹੀਂ ਆ ਰਿਹਾ।
ਤਾਂ ਹੀ ਮੈਂ ਕਹਿੰਦਾ ਪੱਖਾ ਨਹੀਂ ਪਾਣੀ ਚੱਕਦਾ ਪੂਰਾ ਪੰਪ।
ਕੋਈ ਨੀ, ਬੰਦ ਕਰੋ।
ਉਹਨੂੰ ਆਇਆ ਹੀ ਹਲਾ।
ਹੁਣ ਚੱਕ।
ਹਾਂ ਹਾਂ, ਹੁਣ ਚੱਕ ਲਿਆ?
ਭਰ ਲੈਣ ਦੋ ਪਾਣੀ।
ਹਾਂ, ਉਹਨੂੰ ਸੱਟ ਵਿੱਚ ਵਿੱਚ ਕਰ ਦੇ। ਮਰ ਆ ਸੂਟਾ। ਹੁਣ ਸੂਟੇ ਮਾਰ ਦੇ। ਔਰ ਅੱਛਾ, ਪੰਪ ਜਾਮ ਆ। ਫੇਰ ਜਾਮ ਹੋ ਗਿਆ।
ਰੋਕ ਲਓ, ਕੱਢ ਲਓ ਬਾਹਰ।
ਸੂਟੇ ਮਾਰ ਦੇ। ਹਾਂ।
ਆਹ ਦੇ ਪੈਪ ਫਟਿਆ।
ਉਹ ਵੱਡੀ ਵੀ ਪੈਪ ਹੈ।
ਆਹ ਦੇਖ ਪੈਪ।
ਉਹ ਵੱਡੀ ਵੀ ਉੱਧਰ ਤੇ, ਉਹ ਉੱਥੇ।
ਆਹ ਦੇਖ।
ਆਹ ਦੇਖੋ, ਆਹ ਦੇਖੋ, ਆਹ ਪੈਪ ਪੱਟੀ ਵੀ ਉਰੇ ਤੇ।
ਨਿਸ਼ਾਨੀ ਲਾ ਹੁਣ।
ਆਹ ਦੇਖੋ, ਆਹ ਪੱਟੀ ਵੀ ਉਰੇ।
ਮਾਰੀ। ਆਓ, ਹਾਂ, ਬਸ ਦੇਖਿਆ, ਚੱਲ ਬਸ ਨਿਸ਼ਾਨੀ ਲਾ।
ਆਹ ਚੀਜ਼ ਆ ਉਰੇ।
ਕੈਂਚੀ ਦੇ ਇਹਨੂੰ।
ਹੁਣ ਜੀ ਆਹ ਟਿਊਬ ਲਿਆਂਦੀ ਵੀ ਆ, ਆਹ ਜਿਹੜੀ ਫਟੀ ਵੀ ਆ ਉਹ ਪੈਪ, ਉਹਨੂੰ ਹੁਣ ਪੈਂਚਰ ਲਾਵਾਂਗੇ ਪੱਕਾ। ਆਹ ਦੇਖੋ ਜੀ, ਕੱਟ ਲਈ ਟਿਊਬ। ਟਿਊਬ ਕੱਟ ਕੇ ਹੁਣ ਇਹਦੇ ਦੋ ਬਣਾਉਣੇ ਆ ਗੱਭੇ ਦੇ ਆਏਂ। ਟਿਊਬ ਬਣਾ ਲਈ ਤੇ ਹੁਣ ਉੱਧਰ ਲੱਗੇ ਆ ਪੈਂਚਰ ਲਾਉਣ, ਦੇਖੋ।
ਇੱਕ ਗੱਲ ਸੁਣ ਮੇਰੀ, ਉਹ ਉੱਪਰ ਟਿਊਬ ਪਈ ਸਲੋਸ਼ਨ, ਉਹ ਚੱਕ ਲਿਆ ਮਾੜਾ ਜਿਹਾ, ਉਹ ਲਾ ਦੇ ਇਹਨੂੰ।
ਅੱਛਾ, ਚਲੋ।
ਪਕੜ ਕਰ ਲੈ।
ਸਲੋਸ਼ਨ ਲਾ ਦਿੰਦੇ ਆ।
ਲਿਆ, ਲਿਆ, ਚੱਕ।
ਲਓ ਜੀ, ਇਹਨੂੰ ਲੱਗੇ ਆ ਹੁਣ ਪਹਿਲਾਂ ਸਲੋਸ਼ਨ ਲਾਉਣ। ਸਲੋਸ਼ਨ ਲਾਉਣ ਤੋਂ ਪਹਿਲਾਂ ਇਹਨੂੰ ਐਂ ਰਗੜਨਾ ਵੀ ਪੈਂਦਾ ਰੇਤੀ ਗੱਲ।
ਤੈਨੂੰ ਮੈਂ ਤੈਨੂੰ ਤਾਂ ਹੀ ਰੱਖਿਆ।
ਪਕੜ ਕਰੂੰ। ਡਾਕਟਰ ਤੁਸੀਂ ਬਣੇ ਵੇ ਆ, ਕੰਮ ਮੈਂ ਕਰਦਾ।
ਹੈਲਪਰ ਕੰਮ, ਕੰਪਿਊਟਰ ਦਾ ਕੰਮ ਕੀ ਹੁੰਦਾ? ਪੱਟੀ ਕਰਨੀ, ਸਾਫ਼ ਕਰਨਾ।
ਐਂ ਥੋੜ੍ਹੇ ਹੁੰਦਾ।
ਉੱਪਰ ਕਰ ਉਰੇ ਮਾੜਾ ਜਿਹਾ ਇੱਥੇ ਨੂੰ।
ਐਂ ਥੋੜ੍ਹੇ ਹੁੰਦਾ।
ਐਂ ਕਿਉਂ ਨਹੀਂ ਹੁੰਦਾ?
ਹਾਂ।
ਚੱਲ ਬਸ।
ਸਲੋਸ਼ਨ ਲੱਗ ਗਈ ਹੈ ਨਾ। ਆਹ ਦੇਖੋ ਜੀ ਸਲੋਸ਼ਨ। ਇਹ ਜੇ ਥੋੜਾ ਜਿਹਾ ਪੈਪ ਘੁੰਮ ਤਰੀਕੇ ਨਾਲ ਨਾ।
ਘੁੰਮਣਾ ਨਹੀਂ। ਘੁੰਮਣਾ ਨਹੀਂ ਨਾ। ਲੈ।
ਚੱਲ ਕੋਈ ਨਹੀਂ, ਸਾਰ ਲੈਂਦੇ ਹਾਂ। ਲਓ ਜੀ, ਬੱਦਲ ਵੀ ਬੋਲਣ ਲੱਗ ਗਿਆ, ਗੜਗੜ ਕਰਨ ਲੱਗ ਗਿਆ ਬੱਦਲ ਵੀ।
ਮੀਂਹ ਵੀ ਆ ਗਿਆ।
ਬਸ ਬਸ ਬਹੁਤ।
ਕਹਿੰਦਾ ਤੁਸੀਂ ਮੋਟਰ ਠੀਕ ਕਰਨ ਲੱਗੇ ਵੇ ਅੱਜ, ਮੈਂ ਤੁਹਾਨੂੰ ਠੰਡਾ ਕਰ ਦੇਵਾਂ।
ਚੱਲ। ਕਰ ਦੇ।
ਲਓ ਜੀ, ਢੱਕਣ ਕੱਸ ਦਈਏ ਜੀ।
ਕਰ। ਢੱਕਣ ਕੱਸ ਦੇ।
ਲਓ ਜੀ, ਡਾਕਟਰ ਗੁਲਾਟੀ ਦੇ ਮਸ਼ਹੂਰ ਪੈਂਚਰ।
ਬਸ ਹੁਣ ਉਹ ਪੈਂਚਰ ਐ ਕੱਸ ਕੇ ਲਾ ਦੇਖ, ਚੱਕ ਚੌੜੀ ਸਿਰਾ ਲੰਬਾ ਰੱਖ ਦੇ।
ਅੱਜ ਫਿਰ ਪਾਰਟੀ ਕਿਹਦੇ ਕਿੰਨੀ ਬਰਗਰਾਂ ਦੀ, ਜਿਹੜਾ ਠੀਕ ਕਰੀ ਮੋਟਰ ਉਹਦੀ।
ਡਾਕਟਰ ਮਸ਼ਹੂਰ ਗੁਲਾਟੀ ਕਹਿੰਦੀ ਆ। ਲਓ ਜੀ।
ਹਾਂ, ਕਿ ਜ਼ਿੰਦਗੀ ਬਣ ਜੂ ਜ਼ਿੰਦਗੀ, ਐਵੇਂ ਨਹੀਂ ਕਹਿੰਦੇ ਸਾਨੂੰ ਡਾਕਟਰ
ਮਸ਼ਹੂਰ ਗੁਲਾਟੀ ਨਾਲ ਪਲਾਟੀ।
ਇਹਦੇ ਪਲਟੀਨਾ ਨਾ ਕਹਦੀ ਨਾਲ।
ਚੱਲ ਇੱਕੇ ਗੱਲ ਆ, ਡਾਕਟਰ ਮਸ਼ਹੂਰ ਗੁਲਾਟੀ ਦੇ ਨਾਲ ਪਲਾਟੀ।
ਪੁਦੀਨਾ। ਸਾਲਾ ਨੁਸਖਾ ਦੇਰ ਬਾਅਦ ਮਿਲ ਲੱਗਿਆ ਹੈ ਨਾ।
ਅਸੀਂ ਤਾਂ ਐਂ ਲੱਭ ਲੈਂਦੇ ਆ ਨੁਸਖਾ। ਹੁਣ ਦੇਖੀ ਮੋਟਰ ਦਾ ਪ੍ਰੈਸ਼ਰ ਬਣਦਾ।
ਉਹ ਤਾਂ ਨੇਰੀਆਂ ਠਾਲ ਦੂ। ਮੇਰੀ ਤਾਂ ਸਬਜ਼ੀ ਸੁੱਕ ਗਈ ਇਹਦੇ ਬਿਨਾਂ। ਹੁਣ ਇੱਧਰ ਮੋੜ ਲੈ।
ਕੋਈ ਨੀ, ਮੋੜ ਲੈਂਦੇ ਆ।
ਐਵੇਂ ਬਸ ਇਹਦੇ ਬਿਨਾਂ ਮੇਰੀ ਸਬਜ਼ੀ ਮੁੱਕ ਗਈ।
ਮੁੱਕ ਗਈ ਕਿ ਸੁੱਕ ਗਈ?
ਸੁੱਕ ਗਈ, ਮੁੱਕ ਵੀ ਗਈ ਜਾਂ ਸੁੱਕੇ ਗਈ। ਬਸ ਇੱਧਰ ਨੂੰ ਦੇਖੀ।
ਲਓ ਜੀ, ਲਓ ਜੀ।
ਆ ਲਾਤਾ ਜੀ।
ਟਿਊਬ ਲਵੇਟਤੀ ਡਾਕਟਰ ਮਸ਼ਹੂਰ ਗੁਲਾਟੀ ਦੀ ਛਤਰ ਛਾਇਆ ਹੇਠ। ਠੀਕ ਆ, ਹੁਣ ਸਾਡੀ ਹਜੇ ਵੀ ਤਸੱਲੀ ਨਹੀਂ ਹੋਈ। ਹੁਣ ਅਸੀਂ ਇਹਨੂੰ ਟੇਪ ਵੀ ਲਵੇਟਾਂਗੇ, ਕਿਉਂਕਿ ਇਹ ਬੋਦੀ ਹੋ ਕੇ ਟੁੱਟ ਨਾ ਜਾਵੇ ਵਿੱਚ, ਫੇਰ ਸਾਨੂੰ ਦਿੱਕਤ ਆਊਗੀ। ਇਸ ਕਰਕੇ ਅਸੀਂ ਟੇਪ ਲਵੇਟਾਂਗੇ। ਆਹ ਦੇਖੋ, ਐਂ ਇੱਥੇ ਐਂ ਟੇਪ ਲਵੇਟ ਕੇ ਅਸੀਂ ਪੱਕਾ ਕੰਮ ਕਰਾਂਗੇ, ਜਲਦੀ ਕਰਾਂਗੇ, ਕੱਚਾ ਕੰਮ ਨਹੀਂ। ਜੇ ਤੁਹਾਡੀ ਵੀ ਕਿਸੇ ਦੀ ਮੋਟਰ ਖਰਾਬ ਹੋਈ ਵੀ ਹੈ, ਚੱਲਦੀ ਨਹੀਂ, ਤਾਂ ਸਾਨੂੰ ਸੰਪਰਕ ਕਰੋ।
ਮਿਸਟਰ ਗੁਲਾਟੀ ਤੇ ਪਲਾਟੀ ਨੂੰ ਹੈ।
ਹਾਂ, ਡਾਕਟਰ ਮਸ਼ਹੂਰ ਗੁਲਾਟੀ ਤੇ ਪਲਾਟੀ।
ਤੇ ਬਾਈ ਫਿਰ ਮੈਂ ਤੁਹਾਨੂੰ ਕਿਹਾ ਵੀ ਆਪਾਂ ਇਹ all India mechanic.
All India ਨਹੀਂ ਹੁੰਦਾ ਜੀ, ਆਲ ਰਾਊਂਡਰ ਹੁੰਦਾ।
ਆਲ ਰਾਊਂਡਰ ਸਟੱਪਣੀ ਹੈ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਕੰਮ ਕਰੋ। ਮੋੜ ਲਾ ਇੱਧਰ ਨੂੰ।
ਲਓ ਜੀ, ਨਹੀਂ ਅਸੀਂ ਪੈਪ ਸਾਨੂੰ ਬਦਲਣੀ ਪੈਣੀ ਦੀ, ਖਾਸਾ ਕੰਮ ਕਰਨਾ ਪੈਣਾ ਤਾਂ।
ਮੋੜ ਲੈ।
ਹੁਣ ਅਸੀਂ ਇਦਾਂ ਹੀ ਸਾਰਤਾ। ਹੁਣ 5 ਸਾਲ, 5-4 ਸਾਲ ਕਿਤੇ ਨਹੀਂ ਜਾਂਦੀ ਇਹ। ਇੰਨੇ ਨੂੰ ਫੇਰ ਜੇ ਹੋ ਗਈ, ਫੇਰ ਕੱਢ ਕੇ ਅਸੀਂ ਦੁਬਾਰਾ ਚੇਂਜ ਕਰ ਦੇਣੀ।
ਹਾਂ, ਫੇਰ ਪੈਂਚਰ ਲਾ ਦੇਣਾ।
ਫੇਰ ਅਸੀਂ ਥੋੜਾ ਵਧੀਆ ਪੈਂਚਰ ਲਾਵਾਂਗੇ। ਫਿਰ ਅਸੀਂ
ਫੇਰ ਕੱਲਾ ਨਾ ਛੇੜੀ, ਮੈਨੂੰ ਵੀ ਬੁਲਾ ਲਈ ਫਿਰ, ਮੈਂ ਜਿੱਥੇ ਮਰਜ਼ੀ ਹੋਵਾਂ। ਹਾਂ, ਨਾਂ ਲੈ ਲਈ ਮੇਰਾ।
ਫੇਰ ਅਸੀਂ ਇਹਨੂੰ ਪਤਾ ਕਿਆ ਕਰਨਾ, ਉਰੇ ਤੇ ਕੱਟ ਕੇ ਇਹਦੇ ਨਾਲ ਦੀ ਲੋਹੇ ਦੀ ਪੈਪ ਲਿਆ ਕੇ ਫਿਰ ਅਸੀਂ ਪੈਂਚਰ ਲਾਵਾਂਗੇ।
ਚੱਲ ਲੈ ਬਈ ਹੁਣ ਹੁਣ ਆ ਜਾ ਉੱਥੇ ਨੂੰ, ਹੁਣ ਚੈੱਕ ਕਰਕੇ ਦੇਖੀਏ।
ਹਾਂ, ਚੈੱਕ ਕਰੀਏ ਹੁਣ। ਆ ਦੀਏ।
ਹਾਂ,
ਚਲਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਜਾ, ਚੱਕ ਲਿਆ ਪਾਣੀ ਫਿਰ ਪੂਰਾ।
ਚੱਕ ਲਿਆ ਪੂਰਾ ਪ੍ਰੈਸ਼ਰ।
ਕੋਈ ਨੀ, ਕੋਈ ਨੀ, ਕੋਈ ਨੀ। ਮਾਰ ਪਰ ਸੂਟਾ ਮਰਾ ਹੋਰ।
ਨਹੀਂ ਨਹੀਂ,
ਸੂਟਾ ਮਰਾ, ਪੰਪ ਜਾਮ ਆ। ਚੱਲ ਸੱਟ ਮਾਰ, ਚਲਾ ਕੇ ਸੱਟ ਮਾਰ। ਥੱਲੇ ਥੱਲੇ, ਹੌਲੀ ਹੌਲੀ। ਚੱਕ ਲਿਆ, ਚੱਕ ਲਿਆ ਤਾਂ ਹੌਲੀ।
ਆਈ ਸੇ।
ਓਕੇ ਹੈ ਜੀ, ਆਪਰੇਸ਼ਨ ਸਕਸੈਸਫੁਲੀ।
ਆਹ ਡਾਕਟਰ ਗੁਲਾਟੀ ਨੇ ਸਾਰਾ ਕਰਕੇ ਰੱਖਤਾ ਤੁਸੀਂ ਯਾਰ।
ਚੱਲ ਡਾਕਟਰ ਗੁਲਾਟੀ ਦਾ ਕੋਈ ਨਹੀਂ, ਆਪਰੇਸ਼ਨ ਸਕਸੈਸਫੁਲੀ ਹੋ ਗਿਆ ਆਪਣਾ।
ਚਲੋ ਹੁਣ ਇਹਨੂੰ ਉਹ ਕਰੋ ਬੰਦ ਆ ਉਧਰ ਤੇ। ਆ ਫੜ ਆ ਪੈਪ, ਆ ਪਾਣੀ ਬੰਦ ਕਰ ਸੀ
ਹਾਂ, ਕਰੋ ਜੀ ਬੰਦ ਇਹਨੂੰ, ਫਿਰ ਕਰੀਏ ਵਿੱਚ ਪਾਈਏ। ਲਓ ਜੀ, ਆਪਰੇਸ਼ਨ ਸਕਸੈਸਫੁਲੀ ਹੋ ਗਿਆ ਤੇ ਅਸੀਂ ਹੁਣ ਇਹਨੂੰ ਲੱਗੇ ਆ ਵਿੱਚ ਪਾਉਣ, ਫਿਰ ਦੇਖਦੇ ਹਾਂ ਚਲਾ ਕੇ। ਤੇ ਰੱਬ ਨੇ ਵੀ ਠੰਡਾ ਕਰਤਾ, ਮੀਂਹ ਆ ਗਿਆ ਜੀ ਜੋਰਾਂ ਸ਼ੋਰਾਂ ਦਾ। ਲਓ ਜੀ, ਆਹ ਕੱਢਿਓ ਜੀ ਪੈਪ।
ਉਧਰ ਤੇ ਉਹ ਕੋਕਾ
ਚਲੋ ਛੱਡੋ ਜੀ, ਛੱਡੋ ਛੱਡੋ, ਹੌਲੀ ਹੌਲੀ, ਬਸ ਧੀਰੇ ਧੀਰੇ ਸੇ ਛੋੜਨਾ ਹੈ ਇਸਕੋ। ਆ ਪੈਂਚਰ ਗਿਆ ਹੋਇਆ ਚ, ਪੈਂਚਰ ਬਚਾ ਕੇ। ਲਓ ਜੀ, ਐ ਹੌਲੀ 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 ਹੌਲੀ।
ਤੁਸੀਂ ਤਾਂ ਟੋਕਰੀ ਵੀ ਨਾਲੇ ਲੈ ਗਏ ਮੇਰੀ।
ਅਸੀਂ ਕਿਆ ਕਰੀਏ ਹੁਣ? ਲਓ ਜੀ,
ਉਹ ਤਾਰ ਉੱਥੇ ਪਾ ਦੇ।
ਤਾਰ ਪੈ ਗਈ, ਤਾਰ ਪੈ ਗਈ ਜੀ, ਤਾਰ ਦੀ ਟੈਨਸ਼ਨ ਨਹੀਂ।
ਆਹ ਕਰ ਲੰਪ ਜਿਹਾ ਸਹੀ
ਹੋ ਗਿਆ ਜੀ।
ਚੱਲ ਲੈ, ਹੁਣ ਚਲਾ ਲੈ, ਚਲਾ ਇੱਥੇ ਥੋੜੀ ਦੇਰ।
ਲਓ ਜੀ, ਆਪਰੇਸ਼ਨ is successfully, motor ਲੱਗੀ ਚੱਲਣ, ਹੁਣ ਦੇਖਿਓ।
Successful Englishman.
ਲਓ ਜੀ।
ਗੰਦਾ ਪਾਣੀ, ਚਾਹ ਬਣ ਗਈ।
ਨਹੀਂ ਜੀ, ਬੰਦ ਕਰੋ ਇਹਨੂੰ ਹਜੇ।
ਹਲੇ ਬਣੀ ਨਹੀਂ ਗੱਲ।
ਬੰਦ ਕਰ।
ਹਜੇ ਫੇਰ ਕੱਢਣੀ ਪਊਗੀ ਜੀ ਬਾਹਰ।
ਕੀ ਗੱਲ?
ਹਾਂਜੀ, ਦੱਸਦਾ ਜੀ, ਆ ਜਾਓ।
ਦੱਸ। ਹਾਂ,
ਆਪਰੇਸ਼ਨ ਇੱਕ ਰਹਿ ਗਿਆ ਜੀ ਹੁਣ, ਟਿਊਬ ਹੋਰ ਲਿਆਓ ਜਾ ਕੇ।
ਕਿਆ?
ਦਿਖਾਵਾਂ? ਉਰੇ ਦੇਖਿਓ, ਉਹ ਉੱਥੇ ਖੂੰਜੇ 'ਚ ਥੱਲੇ। ਲਓ ਜੀ, ਲੱਗ ਗਿਆ ਪਤਾ? ਲਓ ਜੀ, ਆਪਰੇਸ਼ਨ ਇੱਕ ਹੋ ਗਿਆ ਸਕਸੈਸਫੁਲ, ਇੱਕ ਰਹਿ ਗਿਆ, ਹੁਣ ਟਿਊਬ ਲਿਆਉਣੀ ਪਊਗੀ। ਲਿਆਓ ਟਿਊਬ ਜਾ ਕੇ, ਹੁਣ ਚੱਕਣਾ ਪੈਣਾ ਹੈ ਹੋਰ ਉੱਪਰ।
ਹੋਰ
ਹਾਂ, ਗੱਲ ਨਹੀਂ ਬਣਨੀ।
ਆਹ ਸਾਰਾ ਢੇੜ ਪਹਿਲਾਂ ਚਾਕੂ ਦਾ ਇਹਨੂੰ ਪਹਿਲਾਂ ਢੇੜ ਲਾ, ਫਿਰ ਚੱਕ ਦੇ।
ਮੰਗਾਉਂਦਾ ਇਹ, ਚਾਕੂ ਲਿਆ ਆ। ਦੇਖੋ ਡੈਡੀ, ਬਾਹਰ ਕੱਢ ਲੈ ਇਹਨੂੰ, ਸਾਰਾ ਗਿਆ ਬਾਹਰ। ਕੱਢ ਬਾਹਰ ਇਹਨੂੰ ਫੇਰ।
ਨਾ ਤੁਸੀਂ ਗਲਮਾ ਪਾਈ ਵੀ ਆ।
ਡੈਡੀ, ਮੋਟਰ ਨਾ ਥੱਲੇ ਕਰ ਜਾਵੇ, ਪਹਿਲਾਂ ਇਹਨੂੰ ਬਾਹਰ ਕੱਢ ਲਾ, ਪੱਕਾ ਕੰਮ ਕਰੂੰਗਾ ਇਹਨੂੰ ਹੁਣ ਕੱਟ ਕੇ ਉਰੇ। ਸਾਰਾ ਫਟਿਆ ਵਾ ਹੈ। ਆ ਲੈ, ਠੀਕ ਹੈ, ਇਹਨੂੰ ਕੱਟ ਕੇ ਦੁਬਾਰਾ ਉੱਪਰ ਚੜਾ ਕੇ ਫਿਰ ਇਹਨੂੰ ਵਿੱਚ ਪਾ।
ਚੱਲ ਕੱਢ ਦੇ। ਜੱਸੀ ਬੰਦ ਕਰ ਲੈ ਇਹਨੂੰ, ਇਹਨੂੰ ਬੰਦ।
ਲਓ ਜੀ, ਆਹ ਮੋਟਰ ਬਚ ਗਈ ਸਾਡੀ ਵਿੱਚ ਗਿਰਨੇ ਤੇ। ਆਹ ਪੈਪ ਨਾ ਦੇਖੋ, ਆਹ ਸਾਰਾ ਤੜਿਆ ਵਾ ਤਾ, ਇਹ ਵਿੱਚ ਬੋਰ ਦੇ ਵਿੱਚ ਗਿਰਨ ਤੇ ਬਚ ਗਈ, ਅਸੀਂ ਸਾਂਭ ਲਈ ਮੌਕੇ ਪਰ। ਹੁਣ ਇਹਨੂੰ ਉਰੇ ਤੇ ਕੱਟ ਕੇ ਦੁਬਾਰਾ ਇਹਦੇ ਪਰ ਚੜਾਵਾਂਗੇ, ਆਹ ਰਿਪਟਾਂ ਰੁਪਟਾਂ ਸੈੱਟ ਕਰਾਂਗੇ, ਫਿਰ ਇਹਨੂੰ ਚਾਲੂ ਕਰਕੇ ਦੇਖਾਂਗੇ, ਫਿਰ ਪਾਣੀ ਵਧੂਗਾ। ਉਰੇ ਤੇ ਹਵਾ ਲਈ ਜਾਂਦੀ ਸੀ, ਇੱਕੋ ਪਿੱਛੇ ਤੇ ਲਈ ਜਾਂਦੀ ਸੀ। ਪੱਕਾ ਕੰਮ ਕਰਤਾ ਹੁਣ ਆਪਾਂ ਇਹਦਾ। ਠੀਕ ਆ, ਬਾਕੀ ਕੰਮ ਤਾਂ ਸਾਰਾ ਮੈਨੂੰ ਕਰਨਾ ਪੈਂਦਾ, ਮੈਨੂੰ ਫਸਾ ਲੈਂਦੇ ਆ ਇਹ ਵਿੱਚ। ਤੇ ਚਲੋ ਕੋਈ ਨਹੀਂ, ਘਰ ਦੇ ਕੰਮ ਕਰਨੇ ਵੀ ਚਾਹੀਦੇ ਆ ਥੋੜ੍ਹੇ ਬਹੁਤੇ। ਲਓ ਜੀ, 2 ਘੰਟੇ ਹੋ ਗਏ ਲੱਗਿਆਂ ਨੂੰ ਮੋਟਰ ਠੀਕ ਕਰਦੇ ਨੂੰ। ਪਹਿਲਾਂ ਵਧੀਆ ਚੱਲਦੀ ਸੀ, ਬਾਅਦ ਮੈਂ ਸਾਰਾ ਕੁਝ ਕਰਕੇ ਵਿੱਚ ਪਾਤੀ। ਆ ਦੇਖੋ ਜੀ, ਜੋੜਾਂ ਦਾ ਪਟਾਕਾ ਪੈ ਗਿਆ, ਪਟਾਕਾ ਪੈ ਗਿਆ ਜੀ ਜੋੜਾਂ ਦਾ।
ਖਿੱਚੋ ਹੁੰਦੀ ਜ਼ਿਆਦਾ।
ਹੁਣ ਇਹ ਜੋੜ ਦੁਬਾਰਾ ਲੱਗਣੀ।
ਇਹ ਡਾਕਟਰ ਗੁਲਾਟੀ ਰਾਮ ਨੇ ਇਹਨੂੰ ਫੜ ਲਿਆ ਜੀ, ਇੱਥੇ ਪੁੱਟੋ ਪੁੱਟੋ ਹੁੰਦੀ ਸੀ।
ਹਾਂ, ਵੈਸੇ ਤਾਂ ਹੀ ਕਹਿੰਦੇ ਆ ਬੜਾ ਡਾਕਟਰ ਬੜਾ ਹੀ ਹੁੰਦਾ, ਸੀਐਮਓ, ਛੋਟਾ ਕੰਪਾਊਂਡਰ ਕੰਪਾਊਂਡਰ ਹੀ ਹੁੰਦਾ।
ਮੈਂ ਜ਼ਿਆਦਾ ਇੱਥੇ ਫਸੀ ਨਾ, ਜਦ ਖਿੱਚੋ ਇਸ ਤਰ੍ਹਾਂ ਚੁੱਕ
ਜਦ ਖਿੱਚੋ ਕੋਈ ਨੀ। ਚਲੋ ਜੀ, ਹੁਣ ਇਹਨੂੰ ਦੁਬਾਰਾ ਜੋੜ ਲਾਉਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਮੋਟਰ ਚੱਲ ਪਈ, ਸਟਾਰਟ ਕਰਕੇ ਦੇਖ ਲਈ, ਆਹ ਤਾਰਾਂ ਲਾ ਕੇ ਜੋੜ ਲਾ ਕੇ ਚਲਾਈ, ਚੱਲ ਪਈ। ਉਹ ਜੋੜ ਪਟਾਕਾ ਮਾਰ ਗਿਆ ਕਿਤੇ ਖਿੱਚ ਹੋ ਕੇ, ਬੜਾ ਤਕੰਮਣ ਹੋਇਆ ਵਾ। ਸਵੇਰ ਦੇ ਲੱਗੇ ਵੇ ਆ, ਕਦੇ 4 ਵਾਰ ਪਾ ਲਈ, 4 ਵਾਰ ਕੱਢ ਲਈ। ਹੁਣ ਪ੍ਰੋਬਲਮ ਪਤਾ ਲੱਗੀ ਆ, ਉਹ ਕਰਾਂਗੇ ਸੈੱਟ ਹੁਣ, ਫਿਰ ਪਾਵਾਂਗੇ, ਫਿਰ ਚਲਾ ਕੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਮੋਟਰ ਕਰਤੀ ਫਿੱਟ ਐਨ ਆਪਾਂ ਨੇ। ਤੇ ਇੱਧਰ ਦੇਖੋ, ਹੁਣ ਬਣਿਆ ਪ੍ਰੈਸ਼ਰ ਮੋਟਰ ਦਾ। ਹਾਂ ਜੀ ਡਾਕਟਰ ਸਾਹਿਬ, ਗੁਲਾਟੀ ਸਾਹਿਬ, ਬਣ ਗਿਆ ਪ੍ਰੈਸ਼ਰ ਮੋਟਰ ਦਾ।
ਬਣ ਗਿਆ। ਹੋਰ ਪਾਣੀ ਪਾ ਲਿਆ।
ਬਸ ਤੁਹਾਨੂੰ ਕਿਹਾ ਨਹੀਂ ਤਾਂ ਵੀ ਆਹੀ ਆਹੀ ਪ੍ਰੋਬਲਮ ਆ, ਤੁਸੀਂ ਕਿਹੜਾ ਮੰਨਦੇ ਕਿਸੇ ਦੀ, ਐਂ ਬਣਾਤੀ ਜ਼ਿੰਦਗੀ। ਲਓ ਜੀ, ਮੋਟਰ ਹੋ ਗਈ ਠੀਕ ਐਨ, ਪਾਣੀ ਉਹ ਪਾਣੀ ਛਿੜਕਦਾ ਦੇਖੋ ਪਿੱਛੇ। ਇੱਧਰ ਮਿਲੋ ਜੀ ਹੁਣ ਡਾਕਟਰ ਗੁਲਾਟੀ ਨੂੰ, ਡਾਕਟਰ ਗੁਲਾਟੀ ਦੇ ਬਿਆਨ ਲੈਂਦੇ ਆ। ਹਾਂ ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ ਕਿਆ ਕਰੇ ਜੀ?
ਇੱਕ ਤਾਂ ਇਹਦੀ ਪੈਪ ਫਟੀ ਵੀ ਦੀ ਦੋ ਥਾਂ ਤੋਂ।
ਡਾਕਟਰ ਸਾਹਿਬ। ਹਾਂ।
ਇੱਕ ਜਾਂ ਮੋਟਰ ਪਾਉਣ ਲੱਗੇ ਤਾਰ ਫਸ ਗਈ, ਜੋੜ ਖੁੱਲ ਗਿਆ।
ਖੁੱਲ ਗਿਆ, ਉਹ ਪਟਾਕਾ ਪੈ ਗਿਆ।
ਅਸੀਂ ਕਰੋ, ਅਸੀਂ ਪੈ ਗਏ 605 ਚ ਵੀ ਚੱਲਦੀ ਚੱਲਦੀ ਮੋਟਰ, ਵੀ ਚੱਲਦੀ ਚੱਲਦੀ ਮੋਟਰ ਕਿਵੇਂ ਖੜ ਗਈ।
ਬਈ ਕਿਆ ਹੋਇਆ ਹੈ? ਖੜ ਗਈ।
ਉਹ ਫਿਰ ਦੁਬਾਰੇ ਕੱਢੀ, ਫਿਰ ਦੁਬਾਰੇ ਕੱਢ ਕੇ ਬੈਠ ਕੇ ਦੋ ਵਾਰੀ ਟ੍ਰਿਪ ਕਰਾਈ ਤਾਂ ਫਿਰ ਪਤਾ ਲੱਗਿਆ ਵੀ ਆਹ ਸਪਾਰਕ ਮਾਰਦਾ।
ਸੋਚਣ ਤੋਂ ਬਾਅਦ ਪਤਾ ਲੱਗਿਆ ਬਈ ਕਿਆ ਪ੍ਰੋਬਲਮ ਆ।
ਹਾਂ, ਵੀ ਆਹ ਨੁਕਸ ਨਿਕਲਿਆ। ਹੁਣ ਦੁਬਾਰੇ ਜੋੜ ਲਾ ਕੇ ਪੈਂਚਰ ਕਰਕੇ
ਅੱਛਾ, ਇੱਕ ਹੋਰ ਗੱਲ ਆ, ਇੱਕ ਹੋਰ ਗੱਲ ਆ, ਜੇ ਆਪਾਂ ਮਿਸਤਰੀ ਬੁਲਾਉਂਦੇ ਉਹਨੇ 2000 ਰੁਪਏ ਲੈ ਜਾਣਾ ਤਾ, ਲੈ ਜਾਣਾ ਤਾਂ ਨਾ।
ਆਰਾਮ ਨਾਲ ਲੈ ਜਾਣਾ
ਉਹ ਹੁਣ 2000 ਰੁਪਏ ਕਿਹਨੂੰ ਮਿਲਣਾ ਚਾਹੀਦਾ?
ਮੈਨੂੰ।
ਹੋਰ ਨੂੰ।
ਜਿਹਨੇ ਕੰਮ ਕਰਿਆ। ਆਪਾਂ ਦੋਵਾਂ ਨੇ ਕਰਿਆ, ਹਜ਼ਾਰ ਹਜ਼ਾਰ ਬਣਦਾ।
ਆ ਦੇਖ, ਆ ਸੱਦੀ ਨਾ ਸਦਾਈ ਹੈ, ਸੱਦੀ ਨਾ ਸਦਾਈ, ਕਹਿੰਦਾ ਮੈਂ ਲਾੜੇ ਦੀ ਤਾਈ।
ਮੈਂ ਲਾੜੇ ਦੀ ਤਾਈ ਹੈ।
ਨਹੀਂ, ਅੱਧੋ ਅੱਧ ਕਰ ਲਾਂਗੇ, ਅੱਧਾ ਡਾਕਟਰ ਗੁਲਾਟੀ ਦਾ, ਅੱਧਾ ਡਾਕਟਰ ਪਲਾਟੀ ਦਾ।
ਅੱਧੋ ਅੱਧ ਕਰ ਲਾਂਗੇ। ਤੂੰ ਇੱਕ ਮਿੰਟ, ਬਚੇ ਕਿਹਦੇ ਆ?
ਹੈਂ, ਬਚੇ ਤਾਂ ਆਪਣੇ ਹੀ ਆ।
ਕਿਹਨਾਂ ਦੇ ਬਚੇ ਆ ਪੈਸੇ? ਫੇਰ ਬਸ ਫਿਰ ਅੱਧੋ ਅੱਧ ਕਾਹਦੇ ਕਰਨੇ? ਐਨਾ ਸ਼ੁਕਰ ਕਰ ਵੀ ਆਪਾਂ ਆਪਣਾ ਹੱਥੀਂ ਕੰਮ ਜਾਣਦੇ ਆ, ਆਪਾਂ ਆਪਣਾ ਕਰ ਲੈਂਦੇ ਆ ਖੋਲ ਕੇ।
ਜਾਣਦੇ ਆ। ਦੇਖੋ ਜੀ, ਇਹ ਕੋਈ ਸ਼ੱਕ ਨਹੀਂ ਆ, ਤੁਸੀਂ ਵੀਡੀਓ 'ਚ ਦੇਖ ਲਿਆ ਵੀ ਜਿੱਦਾਂ ਅਸੀਂ ਮੋਟਰ ਪੱਟੀ ਦੀ, ਮਿਸਤਰੀ ਦਾ ਕੰਮ ਤਾਂ ਇਹ ਹੈ ਨਾ, ਮਿਸਤਰੀ ਠੀਕ ਕਰ ਸਕਦਾ ਤਾ, ਪਰ ਸਾਨੂੰ ਕਿਸੇ ਮਿਸਤਰੀ ਦੀ ਲੋੜ ਨਹੀਂ, ਕਿਉਂਕਿ ਅਸੀਂ ਆਪ ਦੇ ਖੁਦ ਦੇ ਮਿਸਤਰੀ ਆ। ਅਸੀਂ ਕੋਈ ਗੱਡੀ ਹੋਵੇ, ਕੋਈ ਮੋਟਰਸਾਈਕਲ ਹੋਵੇ, ਕੁਛ ਵੀ ਹੋਵੇ, ਮੋਟਰ ਹੋਵੇ, ਕੁਛ ਵੀ ਹੋਵੇ, ਅਸੀਂ ਜਗਾੜਬਾਜੀ ਲਾ ਲੈਂਦੇ ਆ।
ਅਸੀਂ ਦੋਹੇ ਢਾਹ ਲੈਂਦੇ ਆ, ਬਸ ਦੋਹੇ ਖੋਲ ਲੈਂਦੇ ਆ, ਕਰ ਲੈਂਦੇ ਆ, ਪੰਗਾ ਲੈ ਲੈਂਦੇ ਆ।
ਜੇ ਤਾਂ ਲੋਟ ਹੋ ਗਈ ਠੀਕ ਆ, ਨਹੀਂ ਬੋਰੀ 'ਚ ਪਾ ਕੇ ਅਗਲੇ ਨੂੰ ਦੇ ਦਈਦੀ ਆ ਘੁੱਗੀ ਵਾਂਗੂ,
ਹਾਂ, ਕੁਆੜੀਆਂ ਨੂੰ ਦੇ ਆਉਣੀ ਫਿਰ ਕੁਆੜੀਆਂ ਨੂੰ ਦੇ ਆਉਣੀ ਜੀ।
ਗੱਲ ਖਤਮ ਆ,
ਹਾਂ, ਪਹਿਲਾਂ ਤਾਂ ਕੋਸ਼ਿਸ਼ ਕਰੋ। ਦੇਖ, ਨਵੀਂ ਚੀਜ਼ ਲੈ ਕੇ ਹਰੇਕ ਚਲਾ ਲੈਂਦਾ, ਜਿਹੜੀ ਪੁਰਾਣੀ ਚੀਜ਼ ਚਲਾਉਣੀ ਨਾ ਰਿਪੇਅਰ ਕਰਕੇ, ਅਸਲੀ ਮਿਸਤਰੀ ਉਹ ਹੁੰਦਾ।
ਚਲਾ ਲੈਂਦਾ। ਉਹ ਮਿਸਤਰੀ ਉਹ ਹੁੰਦਾ ਹੈ,
ਇਹ ਜਿਹੜੇ ਕਾਗਜ਼ਾਂ 'ਚ ਪੜ੍ਹੇ ਵੇ ਬੜੇ ਫੋਰਮੈਨ ਬਣ ਜਾਂਦੇ ਆ, ITIਆਂ ਕਰੀਆਂ ਵੀ ਫਲਾਣਾ, ਇਹਨਾਂ ਨੇ ਉਹਨਾਂ ਨੇ ਕਾਗਜ਼ ਪੜ੍ਹੇ ਵੇ ਆ, ਜਿਹਨੇ ਹੱਥੀਂ ਕੰਮ ਕਰਿਆ ਵਾ ਉਹਨਾਂ ਨੂੰ ਇੰਚ ਇੰਚ ਦਾ ਪਤਾ ਹੁੰਦਾ ਵੀ ਇੱਥੇ ਆ ਹੋਣਾ, ਇੱਥੇ ਆ ਹੋਣਾ।
ਉਹ ਉਹਨਾਂ ਨੂੰ ਕਿਆ ਪਤਾ ਜੀ, ਜਿਹਨੇ ਹੱਥੀਂ ਕੰਮ ਕਰਿਆ ਵਾ ਹੁੰਦਾ ਉਹਨੂੰ ਪਤਾ ਹੁੰਦਾ। ਹਾਂ, ਆਹ ਦੇਖੋ ਇੱਧਰ ਮੈਡਮ ਸਾਡੀ ਕੱਪੜੇ ਲੱਗੀ ਵੀ ਸੁੱਕਣੇ ਪਾਉਣ।
ਮੇਰਾ ਕੰਮ ਅਧੂਰਾ ਵਿੱਚ ਸਾਰਾ ਛਡਾਇਆ ਪੋਚੇ ਪਏ ਲਾਣੇ ਨੂੰ।
ਫਿਰ ਮੈਂ ਗੈਲ ਸਾਥ ਦਿੱਤਾ ਬਾਈ, ਤੈਂ ਵੀ ਬਗੈਰ ਨਾਲ ਪੈਪ ਫੜੀ ਆ ਕਢਾਈ ਨਾਲ
ਹਾਂ, ਇਹਨੇ ਵੀ ਬਾਈ ਕੰਮ ਕਰਵਾਇਆ ਨਾਲ। 500 ਦੀ ਹੱਕਦਾਰ ਤਾਂ ਇਹ ਵੀ ਹੈਗੀ ਆ, ਹੈਗੀ ਆ, ਹੈਗੀ ਆ।
ਹੈਗੀ ਆ, ਹੈਗੀ ਆ।
ਚਲੋ ਜੀ, ਆਹ ਤਾਂ ਕੰਮ ਸਾਡਾ, ਇੰਨੀ ਕੁ ਵੀਡੀਓ ਕਬੂਲ ਕਰਿਓ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਜਾਨੂੰ ਕੋਈ ਅਸੀਂ ਹੋਰ ਨਵਾਂ ਪੰਗਾ ਖੜਾ ਕਰ ਲੈਣਾ, ਕੋਈ ਨਾ ਕੋਈ ਹੋਰ ਕਰ ਦੇਣਾ ਕਾਂਡ ਖੜਾ ਅਸੀਂ।
ਖੜਾ ਕਰ ਲੈਣਾ ਕੋਈ ਨਾ ਕੋਈ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।